ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਇੱਕ ਸਿੱਖ ਆਇਆ ਤੇ ਮੱਥਾ ਟੇਕਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਬੜਾ ਸਤਿਕਾਰ ਕੀਤਾ, ਉੱਠ ਕੇ ਗਲ ਨਾਲ ਲਾਇਆ, ਪਿਆਰ ਮੁਹੱਬਤ। ਮਹਾਰਾਜ ਜੀ ਨੇ ਬੜੇ ਪਿਆਰ ਨਾਲ ਬਚਨ ਵੀ ਕੀਤੇ। ਕੁਝ ਘੰਟੇ ਹਾਜ਼ਰੀ ਭਰੀ ਤੇ ਚਲਾ ਗਿਆ। ਘਰ ਅੰਦਰ ਜਾ ਕੇ ਸੀਸਾ ਵੇਖਿਆ ਤੇ ਦਾੜ੍ਹੇ ਵਿੱਚ ਇੱਕ ਹੀਰਾ ਆਇਆ ਸੀ, ਚਿੱਟਾ ਕੇਸ। ਮਨ ਨੇ ਆਖਿਆ, ਜੇ ਕਿਤੇ ਇਹ ਨਾ ਹੁੰਦਾ ਤੇ ਚਿਹਰਾ ਹੋਰ ਸੋਹਣਾ ਲੱਗਦਾ ਤੇ ਗੁਰੂ ਜੀ ਹੋਰ ਸਤਿਕਾਰ ਕਰਦੇ। ਖਿੱਚ ਦਿੱਤਾ, ਕੱਢ ਦਿੱਤਾ, ਸੁੱਟ ਦਿੱਤਾ। ਅਗਲਾ ਦਿਨ ਫੇਰ ਚੜ੍ਹਿਆ। ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਚਰਨਾਂ ਵਿੱਚ ਆਇਆ, ਮਹਾਰਾਜ ਨੂੰ ਮੱਥਾ ਟੇਕਿਆ। ਲੇਕਿਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਕੋਈ ਬਚਨ ਨਹੀਂ ਕੀਤਾ ਤੇ ਨਾ ਕੱਲ੍ਹ ਵਾਂਗ ਪਿਆਰ ਹੀ ਕੀਤਾ ਹੈ। ਹੈਰਾਨ ਹੋ ਗਿਆ ਵੀ ਮੈਂ ਤੇ ਉਹੀ ਬੰਦਾ ਹਾਂ, ਲੇਕਿਨ ਅੱਜ ਉਹ ਸਤਿਕਾਰ ਨਹੀਂ ਰਹਿ ਗਿਆ। ਅਖੀਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਪੁੱਛ ਲਿਆ ਵੀ ਮਹਾਰਾਜ, ਗੱਲ ਕੀ ਆ? ਤੇ ਕਿਰਪਾ ਦੇ ਸਾਗਰ ਨੇ ਇੱਥੋਂ ਤੱਕ ਆਖਿਆ ਸੀ, ਮੈਂ ਤੇਰਾ ਸਤਿਕਾਰ ਨਹੀਂ ਕੀਤਾ, ਕੱਲ੍ਹ ਮੈਂ ਹੀਰੇ ਦਾ ਸਤਿਕਾਰ ਕੀਤਾ ਸੀ, ਤੇ ਅੱਜ ਤੂੰ ਹੀਰਾ ਲੈ ਕੇ ਨਹੀਂ, ਤੂੰ ਹੀਰਾ ਹੀ ਗਵਾ ਦਿੱਤਾ ਤੇ ਸਤਿਕਾਰ ਕਾਹਦਾ? ਨਾ ਸਮਝ ਲੱਗੀ। ਕਹਿੰਦਾ, ਮਹਾਰਾਜ, ਹੀਰਾ ਤੇ ਕੱਲ੍ਹ ਵੀ ਨਹੀਂ ਸੀ ਕੋਲ ਹੈਗਾ ਤੇ ਅੱਜ ਕਿੱਥੋਂ ਆਉਣਾ ਹੈ? ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਸੀ, ਜਿਹੜਾ ਤੇਰਾ ਚਿੱਟਾ ਕੇਸ ਗੇ, ਉਹ ਹੀਰਾ ਗੇ, ਮੈਂ ਤੇਰੇ ਉਸੇ ਕੇਸ ਦਾ ਸਤਿਕਾਰ ਕੀਤਾ ਸੀ। ਜੇ ਤੂੰ ਅੱਜ ਉਹ ਕੇਸ ਨਹੀਂ ਰਹਿਣ ਦਿੱਤਾ ਤੇ ਮੈਂ ਤੇਰਾ ਸਤਿਕਾਰ ਵੀ ਨਹੀਂ ਰਹਿਣ ਦਿੱਤਾ। ਇਸੇ ਕਰਕੇ ਜਿਹੜੇ ਬੰਦੇ ਆਪਣੇ ਕਾਲੇ ਕਰਦੇ ਆ ਨਾ ਕੇਸ, ਭਾਵੇਂ ਭੈਣਾਂ ਵੀ ਕਰਦੀਆਂ, ਮੈਨੂੰ ਪਤਾ ਇਹਨਾਂ ਗੱਲਾਂ ਦਾ, ਵੀਰ ਵੀ ਕਰਦੇ ਆ। ਉਹਨਾਂ ਨੂੰ ਇੱਕ ਵਿਦਵਾਨ ਨੇ ਆਖਿਆ ਪੰਜਾਬੀ ਚੋਂ, ਕਹਿੰਦਾ, ਜਾ ਕਹਿ ਦੇ ਬੁੱਢੇ ਢੱਗੇ ਨੂੰ, ਢੱਗਾ ਸ਼ਬਦ ਆਪਾਂ ਜਾਣਦੇ ਆ ਨਾ, ਜਾ ਕਹਿ ਦੇ ਬੁੱਢੇ ਢੱਗੇ ਨੂੰ, ਕਿਉਂ ਕਾਲਾ ਕਰਦਾ ਏਂ ਬੱਗੇ ਨੂੰ? ਜੇ ਅੱਜ ਕੱਲ੍ਹ ਤੂੰ ਮਰਨਾ ਹੈ, ਫਿਰ ਮੂੰਹ ਕਾਲਾ ਕਿਉਂ ਕਰਨਾ ਹੈ? ਜਦੋਂ ਮਰਨਾ ਹੀ ਇੱਕ ਦਿਨ, ਇਹ ਤਾਂ ਨਹੀਂ ਵੀ ਮੈਂ ਕੇਸ ਕਾਲੇ ਕਰ ਲਵਾਂਗਾ ਤੇ ਮੌਤ ਨੂੰ ਭੁਲੇਖਾ ਪੈ ਜਾਏਗਾ। ਸੰਸਾਰ ਦੇ ਲੋਕਾਂ ਨੂੰ ਤੇ ਪੈ ਸਕਦੇ। ਵੈਸੇ ਇਹ ਗੱਲ ਯਾਦ ਰੱਖੋ, ਲੋਕਾਂ ਨੂੰ ਵੀ ਬਹੁਤਾ ਚਿਰ ਨਹੀਂ ਪੈਂਦਾ। ਕੇਸ ਤੇ ਮੈਂ ਕਾਲੇ ਕਰ ਲਵਾਂਗਾ, ਝੁਰੜੀਆਂ ਤੋਂ ਪਤਾ ਲੱਗ ਜਾਂਦਾ ਵੀ ਉਹਨੇ 35 ਤੋਂ ਲੰਘ ਗਿਆ, 40 ਦੇ ਲਾਗੇ ਚਲਾ ਗਿਆ, ਚਿਹਰਾ ਬਿਆਨ ਕਰ ਦਿੰਦਾ ਹੈ। ਪਰ ਫਿਰ ਵੀ ਹੋ ਸਕਦਾ ਹੈ ਵੀ ਬੰਦਿਆਂ ਨੂੰ ਤੇ ਬੰਦਾ ਭੁਲੇਖਾ ਪਾ ਲਏ, ਪਰ ਨਾ ਤੇ ਵਾਹਿਗੁਰੂ ਨੂੰ ਭੁਲੇਖਾ ਪਾ ਸਕਦਾ ਜੇ ਤੇ ਨਾ ਉਸ ਮੌਤ ਨੂੰ ਭੁਲੇਖਾ ਪਾਇਆ ਜਾ ਸਕਦਾ ਜੇ। ਇਹ ਗੱਲ ਯਾਦ ਰੱਖਣਾ। ਇਸ ਕਰਕੇ ਗੁਰਮੁਖੋ, ਕੇਸਾਂ ਦਾ ਸਤਿਕਾਰ ਜਿੱਥੇ ਕਰਨਾ ਹੈ ਨਾ, ਜਿੱਥੇ ਕੇਸ ਕਤਲ ਨਹੀਂ ਕਰਨੇ, ਉੱਥੇ ਕੇਸਾਂ ਨੂੰ ਰੰਗ ਵੀ ਨਹੀਂ ਕਰਨਾ। ਇਹ ਨਹੀਂ ਕੱਲਾ ਕਾਲਾ ਨਹੀਂ ਕਰਨਾ, ਕਈਆਂ ਨੇ ਹੋਰ ਲਾਲ ਜਿਹਾ ਕੀਤਾ ਹੁੰਦਾ, ਉਹ ਵੀ ਨਹੀਂ ਕਰਨਾ, ਮਤਲਬ ਕੋਈ ਵੀ ਨਹੀਂ ਕਰਨਾ। ਜਿੱਦਾਂ ਦੇ ਕੇਸ ਵਾਹਿਗੁਰੂ ਨੇ ਦਿੱਤੇ ਨੇ।